ਮੈਲਬਰਨ ਦੇ ਦੱਖਣ ਪੂਰਬ ਵਿੱਚ ਇੱਕ ਫੂਡ ਡਿਲੀਵਰੀ ਡਰਾਈਵਰ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਲਿਜਾਇਆ ਗਿਆ। 25 ਸਾਲਾ ਨੌਜਵਾਨ ਤੇ ਕੱਲ੍ਹ ਰਾਤ ਕਾਰਨੇਗੀ ਰਸਤੇ ਤੇ ਹਮਲਾ ਹੋਇਆ। ਉਸ ਦੀ ਬਾਂਹ ਨੂੰ ਚਾਕੂ ਨਾਲ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਅਤੇ ਉਸ ਦਾ ਈ-ਸਕੂਟਰ ਵੀ ਚੋਰੀ ਕਰ ਲਿਆ ਗਿਆ। ਉਸਨੇ ਕਿਹਾ ਕਿ ਹਨੇਰਾ ਬਹੁਤ ਜ਼ਿਆਦਾ ਸੀ, ਮੈਨੂੰ ਬਿਲਕੁਲ ਨਹੀਂ ਪਤਾ ਲੱਗਿਆ ਕਿ ਕਿੱਧਰੋਂ ਚੋਰ ਆਏ, ਉਹਨਾਂ ਨੇ ਮੇਰੇ ਤੇ ਚਾਕੂ ਨਾਲ ਹਮਲਾ ਕੀਤਾ ਅਤੇ ਮੇਰਾ ਈ-ਸਕੂਟਰ ਲੈ ਕੇ ਕਿਸ ਤਰਫ ਉਹ ਭੱਜ ਗਏ, ਕਿਉਂਕਿ ਮੁੰਡਾ ਬਹੁਤ ਜ਼ਿਆਦਾ ਘਬਰਾਇਆ ਹੋਇਆ ਸੀ। ਸਥਾਨਕ ਲੋਕਾਂ ਨੇ ਪੁਲਿਸ ਨੂੰ ਕਾਲ ਕੀਤੀ ਅਤੇ ਮੁੰਡੇ ਨੂੰ ਹਸਪਤਾਲ ਪਹੁੰਚਾਇਆ ਗਿਆ। ਉਸ ਦੀ ਬਾਂਹ ਤੇ ਇਸ ਵੇਲੇ ਸਰਜਰੀ ਹੋਈ ਹੈ। ਪੁਲਿਸ ਨੇ ਇਲਾਕੇ ਦੀ ਤਲਾਸ਼ੀ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਪੁਲਿਸ ਨੇ ਅਪਰਾਧ ਵਾਲੀ ਜਗ੍ਹਾ ਨੂੰ ਵੀ ਸਾਫ਼ ਕਰਵਾ ਦਿੱਤਾ ਹੈ, ਪਰ ਅਜੇ ਤੱਕ ਚੋਰ ਪੁਲਿਸ ਦੇ ਅੜਿੱਕੇ ਨਹੀਂ ਚੜ੍ਹਿਆ। ਚਸ਼ਮਦੀਦ ਦੱਸਦੇ ਹਨ ਕਿ ਚੋਰ ਈ-ਸਕੂਟਰ ਚੋਰੀ ਕਰਕੇ ਮੁਰਮਬੀਨਾ ਸਟੇਸ਼ਨ ਵੱਲ ਭੱਜ ਗਿਆ। ਪੁਲਿਸ ਹੁਣ ਉਸ ਇਲਾਕੇ ਦੇ ਸੀਸੀਟੀਵੀ ਫੁਟੇਜ ਦੇਖ ਰਹੀ ਹੈ। ਮੈਲਬਰਨ ਦੇ ਦੱਖਣ ਪੂਰਬ ਵਿੱਚ ਇੱਕ ਫੂਡ ਡਿਲੀਵਰੀ ਡਰਾਈਵਰ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਲਿਜਾਇਆ ਗਿਆ। 25 ਸਾਲਾ ਨੌਜਵਾਨ ਤੇ ਕੱਲ੍ਹ ਰਾਤ ਕਾਰਨੇਗੀ ਰਸਤੇ ਤੇ ਹਮਲਾ ਹੋਇਆ। ਉਸ ਦੀ ਬਾਂਹ ਨੂੰ ਚਾਕੂ ਨਾਲ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਅਤੇ ਉਸ ਦਾ ਈ-ਸਕੂਟਰ ਵੀ ਚੋਰੀ ਕਰ ਲਿਆ ਗਿਆ। ਉਸਨੇ ਕਿਹਾ ਕਿ ਹਨੇਰਾ ਬਹੁਤ ਜ਼ਿਆਦਾ ਸੀ, ਮੈਨੂੰ ਬਿਲਕੁਲ ਨਹੀਂ ਪਤਾ ਲੱਗਿਆ ਕਿ ਕਿੱਧਰੋਂ ਚੋਰ ਆਏ, ਉਹਨਾਂ ਨੇ ਮੇਰੇ ਤੇ ਚਾਕੂ ਨਾਲ ਹਮਲਾ ਕੀਤਾ ਅਤੇ ਮੇਰਾ ਈ-ਸਕੂਟਰ ਲੈ ਕੇ ਕਿਸ ਤਰਫ ਉਹ ਭੱਜ ਗਏ, ਕਿਉਂਕਿ ਮੁੰਡਾ ਬਹੁਤ ਜ਼ਿਆਦਾ ਘਬਰਾਇਆ ਹੋਇਆ ਸੀ। ਸਥਾਨਕ ਲੋਕਾਂ ਨੇ ਪੁਲਿਸ ਨੂੰ ਕਾਲ ਕੀਤੀ ਅਤੇ ਮੁੰਡੇ ਨੂੰ ਹਸਪਤਾਲ ਪਹੁੰਚਾਇਆ ਗਿਆ। ਉਸ ਦੀ ਬਾਂਹ ਤੇ ਇਸ ਵੇਲੇ ਸਰਜਰੀ ਹੋਈ ਹੈ। ਪੁਲਿਸ ਨੇ ਇਲਾਕੇ ਦੀ ਤਲਾਸ਼ੀ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਪੁਲਿਸ ਨੇ ਅਪਰਾਧ ਵਾਲੀ ਜਗ੍ਹਾ ਨੂੰ ਵੀ ਸਾਫ਼ ਕਰਵਾ ਦਿੱਤਾ ਹੈ, ਪਰ ਅਜੇ ਤੱਕ ਚੋਰ ਪੁਲਿਸ ਦੇ ਅੜਿੱਕੇ ਨਹੀਂ ਚੜ੍ਹਿਆ। ਚਸ਼ਮਦੀਦ ਦੱਸਦੇ ਹਨ ਕਿ ਚੋਰ ਈ-ਸਕੂਟਰ ਚੋਰੀ ਕਰਕੇ ਮੁਰਮਬੀਨਾ ਸਟੇਸ਼ਨ ਵੱਲ ਭੱਜ ਗਿਆ। ਪੁਲਿਸ ਹੁਣ ਉਸ ਇਲਾਕੇ ਦੇ ਸੀਸੀਟੀਵੀ ਫੁਟੇਜ ਦੇਖ ਰਹੀ ਹੈ। ਮੈਲਬਰਨ ਦੇ ਦੱਖਣ ਪੂਰਬ ਵਿੱਚ ਇੱਕ ਫੂਡ ਡਿਲੀਵਰੀ ਡਰਾਈਵਰ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਲਿਜਾਇਆ ਗਿਆ। 25 ਸਾਲਾ ਨੌਜਵਾਨ ਤੇ ਕੱਲ੍ਹ ਰਾਤ ਕਾਰਨੇਗੀ ਰਸਤੇ ਤੇ ਹਮਲਾ ਹੋਇਆ। ਉਸ ਦੀ ਬਾਂਹ ਨੂੰ ਚਾਕੂ ਨਾਲ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਅਤੇ ਉਸ ਦਾ ਈ-ਸਕੂਟਰ ਵੀ ਚੋਰੀ ਕਰ ਲਿਆ ਗਿਆ। ਉਸਨੇ ਕਿਹਾ ਕਿ ਹਨੇਰਾ ਬਹੁਤ ਜ਼ਿਆਦਾ ਸੀ, ਮੈਨੂੰ ਬਿਲਕੁਲ ਨਹੀਂ ਪਤਾ ਲੱਗਿਆ ਕਿ ਕਿੱਧਰੋਂ ਚੋਰ ਆਏ, ਉਹਨਾਂ ਨੇ ਮੇਰੇ ਤੇ ਚਾਕੂ ਨਾਲ ਹਮਲਾ ਕੀਤਾ ਅਤੇ ਮੇਰਾ ਈ-ਸਕੂਟਰ ਲੈ ਕੇ ਕਿਸ ਤਰਫ ਉਹ ਭੱਜ ਗਏ, ਕਿਉਂਕਿ ਮੁੰਡਾ ਬਹੁਤ ਜ਼ਿਆਦਾ ਘਬਰਾਇਆ ਹੋਇਆ ਸੀ। ਸਥਾਨਕ ਲੋਕਾਂ ਨੇ ਪੁਲਿਸ ਨੂੰ ਕਾਲ ਕੀਤੀ ਅਤੇ ਮੁੰਡੇ ਨੂੰ ਹਸਪਤਾਲ ਪਹੁੰਚਾਇਆ ਗਿਆ। ਉਸ ਦੀ ਬਾਂਹ ਤੇ ਇਸ ਵੇਲੇ ਸਰਜਰੀ ਹੋਈ ਹੈ। ਪੁਲਿਸ ਨੇ ਇਲਾਕੇ ਦੀ ਤਲਾਸ਼ੀ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਪੁਲਿਸ ਨੇ ਅਪਰਾਧ ਵਾਲੀ ਜਗ੍ਹਾ ਨੂੰ ਵੀ ਸਾਫ਼ ਕਰਵਾ ਦਿੱਤਾ ਹੈ, ਪਰ ਅਜੇ ਤੱਕ ਚੋਰ ਪੁਲਿਸ ਦੇ ਅੜਿੱਕੇ ਨਹੀਂ ਚੜ੍ਹਿਆ। ਚਸ਼ਮਦੀਦ ਦੱਸਦੇ ਹਨ ਕਿ ਚੋਰ ਈ-ਸਕੂਟਰ ਚੋਰੀ ਕਰਕੇ ਮੁਰਮਬੀਨਾ ਸਟੇਸ਼ਨ ਵੱਲ ਭੱਜ ਗਿਆ। ਪੁਲਿਸ ਹੁਣ ਉਸ ਇਲਾਕੇ ਦੇ ਸੀਸੀਟੀਵੀ ਫੁਟੇਜ ਦੇਖ ਰਹੀ ਹੈ।
ਮੈਲਬਰਨ ਦੇ ਦੱਖਣ ਪੂਰਬ ਵਿੱਚ ਇੱਕ ਫੂਡ ਡਿਲੀਵਰੀ ਡਰਾਈਵਰ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਲਿਜਾਇਆ ਗਿਆ। 25 ਸਾਲਾ ਨੌਜਵਾਨ ਤੇ ਕੱਲ੍ਹ ਰਾਤ ਕਾਰਨੇਗੀ ਰਸਤੇ ਤੇ ਹਮਲਾ ਹੋਇਆ। ਉਸ ਦੀ ਬਾਂਹ ਨੂੰ ਚਾਕੂ ਨਾਲ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਅਤੇ ਉਸ ਦਾ ਈ ਸਕੂਟਰ ਵੀ ਚੋਰੀ ਕਰ ਲਿਆ ਗਿਆ। ਉਸਨੇ ਕਿਹਾ ਕਿ ਹਨੇਰਾ ਬਹੁਤ ਜ਼ਿਆਦਾ ਸੀ, ਮੈਨੂੰ ਬਿਲਕੁਲ ਨਹੀਂ ਪਤਾ ਲੱਗਿਆ ਕਿ ਕਿੱਧਰੋਂ ਚੋਰ ਆਏ। ਉਹਨਾਂ ਨੇ ਮੇਰੇ ਤੇ ਚਾਕੂ ਨਾਲ ਹਮਲਾ ਕੀਤਾ ਅਤੇ ਮੇਰਾ ਈ ਸਕੂਟਰ ਲੈ ਕੇ ਕਿਸ ਤਰਫ ਉਹ ਭੱਜ ਗਏ, ਕਿਉਂਕਿ ਮੁੰਡਾ ਬਹੁਤ ਜ਼ਿਆਦਾ ਘਬਰਾਇਆ ਹੋਇਆ ਸੀ। ਸਥਾਨਕ ਲੋਕਾਂ ਨੇ ਪੁਲਿਸ ਨੂੰ ਕਾਲ ਕੀਤੀ ਅਤੇ ਮੁੰਡੇ ਨੂੰ ਹਸਪਤਾਲ ਪਹੁੰਚਾਇਆ ਗਿਆ। ਉਸ ਦੀ ਬਾਂਹ ਤੇ ਇਸ ਵੇਲੇ ਸਰਜਰੀ ਹੋਈ ਹੈ। ਪੁਲਿਸ ਨੇ ਇਲਾਕੇ ਦੀ ਤਲਾਸ਼ੀ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਪੁਲਿਸ ਨੇ ਅਪਰਾਧ ਵਾਲੀ ਜਗ੍ਹਾ ਨੂੰ ਵੀ ਸਾਫ਼ ਕਰਵਾ ਦਿੱਤਾ ਹੈ, ਪਰ ਅਜੇ ਤੱਕ ਚੋਰ ਪੁਲਿਸ ਦੇ ਅੜਿੱਕੇ ਨਹੀਂ ਚੜਿਆ। ਚਸ਼ਮਦੀਦ ਦੱਸਦੇ ਹਨ ਕਿ ਚੋਰ ਈ ਸਕੂਟਰ ਚੋਰੀ ਕਰਕੇ ਮੁਰਮਬੀਨਾ ਸਟੇਸ਼ਨ ਵੱਲ ਭੱਜ ਗਿਆ। ਪੁਲਿਸ ਹੁਣ ਉਸ ਇਲਾਕੇ ਦੇ ਸੀਸੀਟੀਵੀ ਫੁਟੇਜ ਦੇਖ ਰਹੀ ਹੈ।